Audio Jungle. Audio Jungle.
ਸਰਪੰਚ ਸਰਦਾਰ ਮਹਿਲ ਸਿੰਘ ਪਹਿਲਵਾਨ ਮਾੜੀ ਮੇਘਾ ਨੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਦਿੱਤੀਆਂ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਲ ਸਿੰਘ ਭਲਵਾਨ, ਸਰਪੰਚ ਮਾੜੀ ਮੇਘਾ ਖੁਰਦ, ਕਿ ਜੋ ਕਿ ਸਰਕਾਰ ਆ ਬਹੁਤ ਵਧੀਆ ਕੰਮ ਕਰਾ ਰਹੀ ਆ। ਆਮ ਸਰਕਾਰ ਦਾ ਮੈਂ ਸਰਪੰਚ ਆ, ਜੋ ਕਿ ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਮਾਨ ਸਿੰਘ ਜੀ, ਉਹਨਾਂ ਦੀ ਰੇਖ ਹੇਠ ਜਿਹੜਾ ਕੰਮ ਚੱਲ ਰਿਹਾ, ਸਰਦਾਰ ਸਰਵਣ ਸਿੰਘ ਤੋਂ ਐਮ ਐਲ ਏ ਸਾਹਿਬ ਸਾਡੇ ਬਹੁਤ ਵਧੀਆ ਕੰਮ ਚਲਾ ਰਹੇ ਹਨ। ਗਲੀਆਂ, ਨਾਲੀਆਂ, ਸੀਵਰੇਜ, ਸੜਕਾਂ, ਜੋ ਵੀ ਕੰਮ ਆ ਸਾਰੇ ਗਰਾਊਂਡਾਂ ਦੇ ਜਿਹੜੇ ਆ, ਇਹ ਕੰਮ ਵਧੀਆ ਕਰ ਰਹੇ ਹਨ ਖੇਡ ਵਾਸਤੇ। ਬਾਕੀ ਹਸਪਤਾਲਾਂ ਵਾਸਤੇ ਬਹੁਤ ਵਧੀਆ ਦਵਾਈਆਂ ਦੇ ਚੱਲ ਰਹੀਆਂ, ਪੜ੍ਹਾਈ ਵਾਸਤੇ ਸਕੂਲਾਂ 'ਤੇ ਵਧੀਆ ਕੰਮ ਹੋ ਰਹੇ ਆ। ਬਾਕੀ ਬਹੁਤ ਬਹੁਤ ਇਹਨਾਂ ਦਾ ਸਰਕਾਰ ਦਾ ਮੈਂ ਧੰਨਵਾਦ ਕਰਦਾ ਹਾਂ। ਨਵੇਂ ਸਾਲ ਦੀ ਸਾਰੇ ਸੰਗਤ ਨੂੰ ਹੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।